So Harnit, how was your experience? ਤੁਸੀਂ ਕਿੰਨਾ ਕੁ ਫਿਲਮ ਨੂੰ ਇੰਜੋਏ ਕੀਤਾ ਔਰ ਆਪਣੀ ਮੂਵੀ ਨੂੰ ਅੱਜ ਦੇਖਿਆ ਸਾਰਿਆਂ ਦੇ ਨਾਲ ਬੈਠ ਕੇ, ਆਪਣਾ ਕੰਮ ਕਿਸ ਤਰ੍ਹਾਂ ਦਾ ਲੱਗਾ?
ਲਾਸਟ ਜਿਹੜਾ ਸੀਨ ਨਹੀਂ ਸੀ ਭੂਤ ਵਾਲਾ, ਡਰ ਗਿਆ ਸੀ ਮੈਂ ਬਹੁਤ।
ਹਾਂਜੀ। ਖਾਸ ਗੱਲ ਹਰਨਿਤ ਦੀ ਇਹ ਕਿ ਇਹਨੇ ਸਿਰਫ ਪੰਜਾਬੀ ਫਿਲਮ ਨਹੀਂ, ਇਹਨੇ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਐਨੀਮਲ ਔਰ ਕੈਟ, ਰਾਈਟ?
ਹਾਂਜੀ।
Web series. ਸੋ ਆਪਣੀ industry ਦੇ ਵਿੱਚ ਤੁਹਾਡੇ ਪਰਸਨਲ ਫੇਵਰੇਟ ਕੌਣ ਹੈ?
ਸਿੱਧੂ ਮੂਸੇ ਵਾਲਾ।
ਕੀ ਬਾਤ ਹੈ, ਕੀ ਬਾਤ ਹੈ।
ਓ ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ।
So Amreen, how was your experience?
So beautiful.
Okay, so ਜਦੋਂ ਪ੍ਰੈਸ ਕਾਨਫਰੰਸ ਹੋਈ ਸੀ ਉਦੋਂ ਤੁਸੀਂ ਕਿਹਾ ਸੀਗਾ ਕਿ 2 ਲੱਖ ਵਿਊਜ਼ ਆਉਣਗੇ, ਹੈ ਨਾ, ਮੇਰੇ ਟ੍ਰੇਲਰ ਨੂੰ। ਸੋ ਕੀ ਲੱਗਦਾ ਅੱਜ ਫਿਲਮ ਰਿਲੀਜ਼ ਹੋ ਗਈ ਹੈ, ਕਿੰਨੇ ਵਿਊਜ਼ ਆਉਣਗੇ?
5 ਮਿਲੀਅਨ.
ਓਹ ਮਾਈ ਗॉड, ਇਹ ਮਿਲੀਅਨ ਵਾਲਾ ਕਿੰਨੇ ਸ਼ਬਦ ਸਿਖਾਤਾ ਹੁਣ, ਕਿਉਂਕਿ ਪਹਿਲਾਂ ਤਾਂ ਲੱਖ ਤੱਕ ਸੀਗੇ ਤੁਸੀਂ।
ਹੁਣ ਮੈਂ ਬਦਲ ਗਈ ਨਾ। ਮੈਂ ਟ੍ਰੇਲਰ ਨੂੰ 1 ਲੱਖ ਦਿੱਤਾ ਸੀ, ਬਟ ਮੂਵੀ ਨੂੰ 5।
ਸੋ ਦਿਲਨੂਰ, ਇਹ ਕੌਨਫੀਡੈਂਸ ਵੱਡੀ ਸਕਰੀਨ ਦੇ ਲਈ ਕਿਸ ਤਰ੍ਹਾਂ?
ਕੌਨਫੀਡੈਂਸ ਆਪੇ ਆ ਜਾਂਦਾ ਹੈ ਜਦੋਂ we can, ਮਤਲਬ ਮੈਂ ਉਸ ਮਾਹੌਲ ਦੇ ਵਿੱਚ, ਇੱਕ ਮਾਹੌਲ ਨਾਲ ਬਹੁਤ ਫਰਕ ਪੈਂਦਾ। ਤੇ ਜਦੋਂ ਮੈਂ ਦੇਖਦੀ ਹਾਂ ਸਾਰੇ ਮੇਰੇ ਆਲੇ ਦੁਆਲੇ ਬੰਦੇ ਸਾਰੇ ਕੌਨਫੀਡੈਂਟ ਹੈ ਇਸ ਫਿਲਮ ਦੇ ਵਿੱਚ, ਤੁਸੀਂ ਦੇਖ ਸਕਦੇ ਹੋ all of them are stars, so ਮੈਨੂੰ ਉਹਨਾਂ ਤੋਂ ਹੀ ਕੌਨਫੀਡੈਂਟ ਅਡੈਪਟ ਕੀਤਾ ਮੈਂ।
ਸੋ ਤੁਸੀਂ ਇਮੋਸ਼ਨਲ ਬਹੁਤ ਹੋ, ਕਿਉਂਕਿ ਅਸੀਂ ਪ੍ਰੈਸ ਕਾਨਫਰੰਸ ਤੇ ਵੀ ਦੇਖਿਆ ਸੀ, ਰਾਈਟ, ਤੁਸੀਂ ਇਮੋਸ਼ਨਲ ਹੋ ਗਏ ਹੈ ਨਾ, ਰੋਣ ਲੱਗ ਗਏ ਸੀਗੇ।
ਸੋ ਮੈਂ ਕਦੇ ਸੋਚਿਆ ਨਹੀਂ ਸੀ ਮੈਂ ਇੰਨੇ ਵੱਡੇ ਵੱਡੇ ਸਟਾਰਸ ਦੇ ਵਿੱਚ ਬੈਠੂੰਗੀ। ਸੋ ਉਹ ਥੋੜ੍ਹੀ ਚੀਜ਼ ਮੈਨੂੰ ਥੋੜ੍ਹਾ ਇਮੋਸ਼ਨਲ ਮੈਂ ਬਹੁਤ ਘੱਟ ਹੁੰਦੀ ਹਾਂ, ਐਂਡ ਉੱਦਣ ਜਦੋਂ ਮੈਂ ਹੋਈ ਉੱਦਣ ਮੈਨੂੰ ਫੀਲ ਹੋਇਆ, ਮਤਲਬ ਸੱਚੀ ਵਾਲਾ ਕਿ ਇਮੋਸ਼ਨਲ ਦਾ ਮਤਲਬ ਕੀ ਹੁੰਦਾ, ਉੱਦਣ ਮੈਨੂੰ ਫੀਲ ਹੋਇਆ। ਤਾਂ ਜ਼ਰੂਰੀ ਨਹੀਂ ਹੈ ਕਿ ਤੁਹਾਡੇ 'ਚ ਐਟੀਟਿਊਡ ਝਲਕਣਾ ਚਾਹੀਦਾ ਤਾਂ ਹੀ ਤੁਸੀਂ ਹੀਰੋ ਹੋ, ਤਾਂ ਹੀ ਤੁਸੀਂ ਹੀਰੋਇਨ ਹੋ, ਜਾਂ ਤਾਂ ਹੀ ਤੁਸੀਂ ਸਟਾਰ ਹੋ, whatever. But I think humble ਰਹਿਣਾ is better, ਕੀ ਸਭ ਤੋਂ ਬੈਸਟ ਹੈ ਕਿ ਤੁਸੀਂ ਹੰਬਲ ਰਹੋ, ਹੈ ਨਾ? ਉਸ ਹਿਸਾਬ ਨਾਲ ਤੁਹਾਨੂੰ ਅੱਗੇ ਕੰਮ ਮਿਲਦਾ। ਤੁਸੀਂ ਇੱਕ ਫਿਲਮ 'ਚ ਐਟੀਟਿਊਡ ਦਿਖਾ ਲਓਗੇ, ਦੋ 'ਚ ਦਿਖਾ ਲਓਗੇ।
ਅੱਜ ਕੱਲ੍ਹ ਜਿੰਨੇ ਆਪਣੇ ਸੀਨੀਅਰ ਆਰਟਿਸਟ ਔਨ ਡਿਮਾਂਡ ਰਹਿੰਦੇ ਨੇ, ਉਨੇ ਹੀ ਚਾਈਲਡ ਆਰਟਿਸਟ ਦਾ ਵੀ ਡਿਮਾਂਡ ਜਿਹੜੀ ਆ ਉਨੀ ਹੀ ਜ਼ਿਆਦਾ। ਸਿਨੇਮਾ ਦੇ ਵਿੱਚ ਦੇਖਣ ਦੇ ਲਈ ਅਸੀਂ ਉਤਸੁਕ ਰਹਿੰਦੇ ਹਾਂ, ਅਸੀਂ ਐਕਸਾਈਟਿਡ ਰਹਿੰਦੇ ਹਾਂ ਕਿ ਨਵੇਂ ਨਵੇਂ ਚਾਈਲਡ ਆਰਟਿਸਟ ਆਉਣ ਔਰ ਆਪਣੀ ਜਿਹੜੀ ਆ ਐਕਟਿੰਗ ਦੇ ਨਾਲ ਛਾਪ ਛੱਡਣ। ਉਹਨਾਂ ਦੇ ਵਿੱਚੋਂ ਹਰਨਿਤ ਮੇਰੇ ਨਾਲ ਹੈਗੇ ਨੇ। Ni Main Sass Kuttni ਦੇ ਵਿੱਚ ਅੱਜ ਉਹਨਾਂ ਨੇ ਬੜਾ ਹੀ ਪਿਆਰਾ ਕਿਰਦਾਰ ਪਲੇ ਕੀਤਾ। ਸੋ ਪਹਿਲਾਂ ਤਾਂ ਬਹੁਤ ਸਾਰੇ ਕੰਗ੍ਰੈਚੁਲੇਸ਼ਨਸ ਐਂਡ ਬਹੁਤ ਸਾਰਾ welcome.
Thank you ਜੀ, Thank you.
So Harnit, how was your experience? ਤੁਸੀਂ ਕਿੰਨਾ ਕੁ ਫਿਲਮ ਨੂੰ ਇੰਜੋਏ ਕੀਤਾ ਔਰ ਆਪਣੀ ਮੂਵੀ ਨੂੰ ਅੱਜ ਦੇਖਿਆ ਸਾਰਿਆਂ ਦੇ ਨਾਲ ਬੈਠ ਕੇ, ਆਪਣਾ ਕੰਮ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਸੋਹਣਾ ਲੱਗਿਆ ਸੀ। ਲਾਸਟ ਜਿਹੜਾ ਸੀਨ ਨਹੀਂ ਸੀ ਭੂਤ ਵਾਲਾ, ਡਰ ਗਿਆ ਸੀ ਮੈਂ ਬਹੁਤ।
ਹਾਂਜੀ। ਰੀਅਲ 'ਚ ਵੀ ਡਰੇ ਸੀਗੇ?
ਰੀਅਲ ਚ।
ਓਕੇ, ਔਨ ਸੈਟ ਜਾਂ ਮੂਵੀ ਦੇਖ ਕੇ?
ਮੂਵੀ ਦੇਖੇ, ਔਨ set ਤਾਂ ਮੈਂ ਉੱਥੇ ਨਹੀਂ ਸੀ, ਆਪਣੇ ਸੀਨ ਲਈ ਉੱਥੇ ਸੀ ਮੈਂ, ਕਿ ਮੇਰੇ ਘਰ ਦੇ ਬਹੁਤ ਪਾਸ ਸੀ।
Okay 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 ਓਕੇ.
ਹਾਂਜੀ।
ਸੋ ਇੱਕ ਖਾਸ ਗੱਲ ਹਰਨਿਤ ਦੀ ਇਹ ਕਿ ਇਹਨੇ ਸਿਰਫ ਪੰਜਾਬੀ ਫਿਲਮ ਨਹੀਂ, ਇਹਨੇ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਐਨੀਮਲ ਔਰ cat, right, web series.
ਹਾਂਜੀ।
So Animal movie ਅਸੀਂ ਦੇਖਿਆ ਕਿ ਮੈਨੂੰ ਲੱਗਦਾ ਕਿ ਇਸ ਸਾਲ ਦੀ ਸਭ ਤੋਂ ਹਿੱਟ ਫਿਲਮ ਸੀਗੀ ਐਨੀਮਲ, ਰਾਈਟ? ਸੋ ਐਨੀਮਲ ਦੇ ਵਿੱਚ ਵੀ ਕੰਮ ਕੀਤਾ ਹੈ, ਕਿੰਨਾ ਕਿੰਨਾ ਨੂੰ ਉਸ ਟਾਈਮ ਤੇ ਤੁਸੀਂ ਮਿਲੇ ਸੀਗੇ ਔਨ ਸੈਟ, ਕਿੰਨਾ ਦੇ ਨਾਲ ਰਾਬਤਾ ਕਾਇਮ ਹੋਇਆ ਤੁਹਾਡਾ?
ਮੈਂ ਸਭ ਤੋਂ ਮੇਨ ਰਣਬੀਰ ਕਪੂਰ ਸਰ ਨਾਲ ਮਿਲੇ ਸੀ, ਹਾਂਜੀ।
ਮਿਲੇ ਉਹਨਾਂ ਨੂੰ ਤੁਸੀਂ? ਓਕੇ, ਸੋ ਕੀ ਕਨਵਰਸੇਸ਼ਨ ਹੋਈ ਉਹਨਾਂ ਦੇ ਨਾਲ?
ਉਹਨਾਂ ਨਾਲ ਕਨਵਰਸੇਸ਼ਨ ਹੋਈ, ਕਿੱਦਾਂ ਹੋ ਤੁਸੀਂ, ਕਿਹੜੀ ਕਲਾਸ 'ਚ ਹੋ, ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਵੀ ਆਨਸਰ ਦਿੱਤਾ, ਮੈਂ ਫਿਫਥ ਕਲਾਸ 'ਚ ਹਾਂ, ਇੱਦਾਂ ਉੱਦਾਂ। ਬਹੁਤ ਅੱਛੇ ਸੀ sir, Down to earth.
Okay, down to earth, right? So ਆਪਣੀ industry ਦੇ ਵਿੱਚ ਤੁਹਾਡੇ ਪਰਸਨਲ ਫੇਵਰੇਟ ਕੌਣ ਹੈ?
ਸਾਰੇ।
ਪਰ ਪਰਸਨਲ ਤਾਂ ਫੇਵਰੇਟ ਕੁਝ ਕੋਈ ਇੱਕ।
ਸਿੰਗਰ ਵੀ ਬਤਾ ਸਕਦਾ?
ਹਾਂ, ਐਨੀ ਐਨੀ।
ਸਿੱਧੂ ਮੂਸੇਵਾਲਾ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਸੋ ਉਹਨਾਂ ਨੂੰ ਹਜੇ ਵੀ ਸੁਣਦੇ ਹੋ?
ਹਜੇ ਵੀ।
ਓਕੇ, ਸੋ ਕੋਈ ਗਾਣਾ ਉਹਨਾਂ ਦਾ ਆਉਂਦਾ ਹੈ?
ਆਉਂਦਾ।
ਸੁਣਾ ਦਿਓ।
ਕਿਹੜਾ ਸੁਣਾਵਾਂ?
ਐਨੀ।
ਨਹੀਂ, ਓ ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜ੍ਹੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਕਰ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਇੱਥੇ ਆਏ ਇੱਥੇ ਭੁੱਖ, ਹੋਰ ਯਾਦ ਨਹੀਂ ਹੈ, ਭੁੱਲ ਗਿਆ।
ਭੁੱਖੇ ਫੇਮ ਦੇ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, that's good, that's ਅੱਛਾ। ਵੈਸੇ ਰੀਅਲ ਚ ਮਿਲੇ ਤੁਸੀਂ ਉਹਨਾਂ ਨੂੰ?
ਮੈਂ ਉਹਦੇ ਮਦਰ ਫਾਦਰ ਨਾਲ ਮਿਲਿਆ ਸੀ, ਗਿਆ ਸੀ ਮੈਂ ਮੂਸਾ ਪਿੰਡ।
ਓਕੇ ਓਕੇ, ਉਹਨਾਂ ਦੀ ਡੈਥ ਤੋਂ ਬਾਅਦ?
ਹਾਂਜੀ, ਨਹੀਂ, death ਤੋਂ ਪਹਿਲਾਂ, ਜਦੋਂ VOTING ਨਹੀਂ ਚੱਲ ਰਹੀ ਸੀ ਕਾਂਗਰਸ ਦੀ, ਤਦ ਗਿਆ
Okay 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 okay. ਸੋ ਅਗਰ ਮੌਕਾ ਮਿਲਦਾ ਸਿੱਧੂ ਮੂਸੇਵਾਲੇ ਦੇ ਨਾਲ ਮਿਲਣ ਦਾ, ਤੁਹਾਡੀ ਕੀ ਕਨਵਰਸੇਸ਼ਨ ਹੁੰਦੀ, ਸਪੈਸ਼ਲੀ ਕੀ ਗੱਲ ਕਰਦੇ ਤੁਸੀਂ ਉਹਨਾਂ ਨਾਲ?
ਕਿ ਸਰ, ਮੈਂ ਵੀ ਤੁਹਾਡੇ ਗਾਣੇ 'ਚ ਆ ਸਕਦਾ?
Oh my God, how sweet. So ਹੁਣ ਗਾਣਿਆਂ 'ਚ ਵੀ ਪਲਾਨ ਹੈਗਾ ਜਾਂ ਕੀਤੇ ਹੋਏ ਆ ਸੌਂਗਸ?
ਕੀਤੇ ਹੋਇਆ।
ਕਿਹੜੇ ਕਿਹੜੇ?
ਮੈਂ ਦੀਪ ਸਿੱਧੂ ਦਾ ਲਾਸਟ Song, ਜੇ ਅਸੀਂ ਲਾਹੌਰ ਪੜ੍ਹਦੇ ਹੁੰਦੇ, ਤੇ ਕਾਕਾ ਦਾ ਇੱਕ Song ਹੈ ਨਾ ਮੇਰੇ ਵਰਗਾ, ਉਹਦੇ 'ਚ ਵੀ ਕੀਤਾ ਰੋਲ। ਉਹ ਬਹੁਤ ਛੋਟਾ ਰੋਲ ਸੀ ਕਿਉਂਕਿ ਉਸ ਟਾਈਮ ਮੈਂ ਜ਼ਿਆਦਾ ਛੋਟਾ ਥਾ।
ਓਕੇ, ਸੋ ਕਿਸ ਤਰ੍ਹਾਂ ਦੇ ਕੈਰੈਕਟਰਸ ਤੁਹਾਨੂੰ ਪਰਸਨਲੀ ਕਰਨੇ ਪਸੰਦ ਹੈ? ਕਿਉਂਕਿ ਅੱਜ ਵਾਲਾ ਅਸੀਂ ਤੁਹਾਡਾ ਕਿਰਦਾਰ ਦੇਖਿਆ, ਬੜੇ ਕਿਊਟ, ਬੜੇ ਵਧੀਆ ਤਰੀਕੇ ਦੇ ਨਾਲ ਤੁਸੀਂ ਆਪਣੇ ਆਪ ਨੂੰ ਡਿਲੀਵਰ ਕੀਤਾ ਸਕਰੀਨ ਤੇ ਔਰ ਸਾਨੂੰ ਵੀ ਅੱਛੇ ਲੱਗੇ, ਰਾਈਟ? ਸੋ ਡਾਇਲੌਗਸ ਯਾਦ ਕਰਨੇ ਕਿੰਨੇ ਕੁ ਟਫ ਲੱਗਦੇ ਆ?
0%।
ਅੱਛਾ, ਈਜ਼ੀਲੀ?
ਆਰਾਮ।
ਮਤਲਬ ਤੁਸੀਂ ਫਿਰ ਇਹ ਤਾਂ ਮਤਲਬ ਪੜ੍ਹਾਈ 'ਚ ਵੀ ਬਹੁਤ ਵਧੀਆ ਹੋ, ਬ੍ਰਿਲੀਅੰਟ ਸਟੂਡੈਂਟ, ਰਾਈਟ?
ਪੜ੍ਹਾਈ 'ਚ ਵੀ ਬ੍ਰਿਲੀਅੰਟ।
ਕਿਹੜੇ ਟੀਚਰ ਦੇ ਫੇਵਰੇਟ ਹੋ?
ਸ਼ਿਵਾਨੀ ਮੈਮ।
ਕਿਹੜੇ ਸਬਜੈਕਟ ਦੇ ਟੀਚਰ ਹੈ?
ਇੰਗਲਿਸ਼ ਤੇ ਸਾਡੀ ਕਲਾਸ ਟੀਚਰ।
ਓਕੇ, ਸੋ ਕਿਹੜਾ ਕੈਰੈਕਟਰ ਪਰਸਨਲੀ ਕਰਨਾ ਚਾਹੋਗੇ ਔਨ ਸਕਰੀਨ?
ਮੈਂ ਐਕਸ਼ਨ, ਜਿੱਦਾਂ ਐਨੀਮਲ 'ਚ ਹੋਇਆ ਸੀ, ਗੋਲੀ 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 ਇੱਦਾਂ ਗਨ ਨਾਲ।
ਓਕੇ, ਮਤਲਬ ਸਾਡੀ industry 'ਚ ਮੈਨੂੰ ਲੱਗਦਾ ਵੈਸੇ ਵੀ ਐਕਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਹੁਣ ਨਵੇਂ ਨਵੇਂ ਫੇਸਿਸ ਆ ਰਹੇ ਆ ਅੱਗੇ, ਸੋ ਉਹਨਾਂ ਵਿੱਚੋਂ ਤੁਸੀਂ ਵੀ ਇੱਕੋ ਜਿਨ੍ਹਾਂ ਨੇ ਕਿਹਾ ਕਿ ਮੈਂ ਐਕਸ਼ਨ ਕਰਨਾ ਹੈ। ਔਰ ਪਰਸਨਲੀ ਕਿਹਨਾਂ ਨੂੰ ਅਡੋਰ ਕਰਦੇ ਹੋ, ਕੌਣ ਤੁਹਾਡੇ ਆਈਡਲ ਨੇ, ਕਿਹਨਾਂ ਨੂੰ ਜ਼ਿਆਦਾ ਦੇਖਦੇ ਹੋ?
ਲਾਈਕ ਜ਼ਿਆਦਾ ਮੈਂ ਮੂਵੀਜ਼ ਨਹੀਂ ਦੇਖਦਾ, ਐਨੀਮੇਟਿਡ ਮੂਵੀਜ਼ ਦੇਖਦਾ, ਕਿਉਂਕਿ ਛੁੱਟੀਆਂ ਚੱਲ ਰਹੀਆਂ ਤਾਂ ਐਨੀਮੇਟਿਡ ਮੂਵੀਜ਼ ਦੇਖਣਾ ਮਜ਼ਾ ਹੀ ਕੁਛ ਹੋਰ ਹੈ। ਫਿਰ ਤਾਂ ਮੈਂ ਲਾਈਕ ਅਡੋਰ ਵੀ ਸਾਰਿਆਂ ਨੂੰ ਹੀ ਕਰਦਾ, ਸਾਰੇ ਅੱਛੇ ਆ।
ਹਰ ਕੋਈ ਕੁਛ ਨਾ ਕੁਛ ਸਿਖਾਉਂਦਾ, ਰਾਈਟ?
ਹਾਂ, ਹਰ
ਸੋ ਪਰਸਨਲੀ ਇਸ ਫਿਲਮ ਦੇ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਇਹ ਸਬਜੈਕਟ ਜਿਹੜਾ ਬੜਾ ਸੈਂਸਿਟਿਵ ਸੀਗਾ, ਰਾਈਟ? ਅੱਜ ਕੱਲ੍ਹ ਦਾ ਇਸ਼ੂ ਹੈ। ਤੁਸੀਂ ਵੀ ਦੇਖਦੇ ਹੋਵੋਗੇ, ਤੁਹਾਡੇ ਘਰੇ ਮਦਰ ਨੇ, ਤੁਹਾਡੇ ਦਾਦੀ ਮੰਮਾ ਨੇ, ਉਹਨਾਂ ਦਾ ਬੌਂਡ ਕਿਸ ਤਰ੍ਹਾਂ ਦਾ? ਤੁਸੀਂ ਪਹਿਲਾਂ ਇਹ ਦੱਸੋ ਕਿ ਦਾਦੀ ਅੰਮਾ ਦੇ ਨਾਲ ਤੁਹਾਡਾ ਬੌਂਡ ਕਿੱਦਾਂ ਦਾ ਹੈ?
ਅਰੇ ਯਾਰ ਸਵੀਟ। ਸੋ ਬੈਸਟ ਮੈਮਰੀ ਦਾਦੀ ਦੇ ਨਾਲ ਕੀ ਕੀ ਕਰਦੇ ਹੋ? ਕਿਹੜੀ ਕਿਹੜੀ ਤੁਹਾਨੂੰ ਲੱਗਦਾ ਕਿ ਦਾਦੀ ਦੇ ਨਾਲ ਆਹ ਚੀਜ਼ ਮੇਰੀ ਹਮੇਸ਼ਾ ਸਭ ਤੋਂ ਬੈਸਟ ਰਹਿੰਦੀ ਹੈ?
ਬੈਸਟ ਥਿੰਗ ਸੀ ਜਦ ਮੈਂ ਛੋਟਾ ਸੀ ਨਾ, ਲਾਈਕ 1-2 ਸਾਲ ਦਾ, ਮੇਰੀ ਦਾਦੀ ਨੇ ਮੈਨੂੰ ਨਾ ਇੱਦਾਂ ਇੱਦਾਂ ਗੋਦ 'ਚ ਨਾ ਖਿਲਾਇਆ ਸੀ, ਤਾਂ ਆਪਾਂ ਘੁੰਮਣ ਗਏ ਸੀ।
ਅੱਛਾ ਜੀ, ਓਕੇ।
ਬਹੁਤ ਅੱਛਾ ਦਿਨ ਸੀ ਉਹ। ਲਾਈਕ ਹੋਰ ਵੀ ਅੱਛੇ ਦਿਨ ਸੀ, ਲੇਕਿਨ ਇਹ ਸਭ ਤੋਂ ਅੱਛਾ।
ਸੋ ਤੁਸੀਂ ਸੋਸ਼ਲ ਮੀਡੀਆ ਤੇ ਕਿੰਨੇ ਐਕਟਿਵ ਹੋ?
Social media on my phone ਜਾਂ ਮੰਮੀ ਕੇ ਫੋਨ ਤੇ ਅਕਾਊਂਟ?
ਤੁਹਾਡੇ ਪਰਸਨਲੀ ਅਕਾਊਂਟਸ ਹੈਗੇ ਆ ਜਾਂ ਦਾਦੀ ਮਮਾ ਐਕਟਿਵ ਹੈ, ਮਦਰ ਐਕਟਿਵ ਹੈ?
ਮਦਰ ਐਕਟਿਵ ਹੈ ਤੇ।
ਵਲੌਗਿੰਗ ਕਰਨ ਕਦੋਂ ਲਾ ਰਹੇ ਹੋ ਇਹਨਾਂ ਨੂੰ?
ਵਲੌਗਿੰਗ ਮੈਂ ਸੋਚ ਰਿਹਾ ਸੀ ਕਿਉਂ ਹੀ ਕਰਾਂ ਯਾਰ।
ਓਕੇ, ਸੋ ਅੱਜ ਦੀ ਫਿਲਮ ਦੇ ਵਿੱਚ ਤਾਂ ਅਸੀਂ ਇਹੀ ਦੇਖਿਆ ਕਿ ਅੱਜ ਜਿਹੜੀ ਇਨਫੋਰਮੇਸ਼ਨ ਸਾਰੀ ਮਿਲ ਰਹੀ ਸੀ, ਵਲੌਗਸ ਦੇ ਜ਼ਰੀਏ ਮਿਲ ਰਹੀ ਸੀ। ਐਂਡ ਤੇ ਅਗਰ ਮੈਸੇਜ ਵੀ ਮਿਲਿਆ ਤਾਂ ਵਲੌਗਸ ਦੇ ਜ਼ਰੀਏ ਮਿਲਿਆ, ਰਾਈਟ? ਸੋ ਤੁਸੀਂ ਸੋਚੋ ਕਿ ਵਲੌਗਸ ਦੀ ਕਿੰਨੀ ਅੱਜ ਦੇ ਟਾਈਮ ਤੇ ਅਹਿਮੀਅਤ ਹੈ। ਸੋ ਇਹ ਫਿਲਮ ਨੇ ਵੀ ਇੱਕ ਵਾਰ ਤਾਂ ਦੱਸਤਾ ਕਿ ਵਲੌਗਿੰਗ ਕਰਨੀ ਚਾਹੀਦੀ ਹੈ, ਰਾਈਟ?
ਮੈਂ ਕਰਦਾ, ਪਹਿਲਾਂ ਬੋਲਤਾ ਕਿ ਨਹੀਂ ਕਰਾਂਗਾ, ਹੁਣ ਮਾਈਕ ਤੇ ਹੁਣ ਕਰਾਂਗਾ।
ਓਕੇ, ਅਗਰ ਤੁਹਾਡੀ ਦਾਦੀ ਵਲੌਗਿੰਗ ਸ਼ੁਰੂ ਕਰਨ ਤਾਂ ਕਿਸ ਤਰ੍ਹਾਂ ਦੀ ਕਰਨਗੇ ਸਟਾਰਟਿੰਗ? ਲਾਈਕ ਕਿੱਦਾਂ ਬੋਲ ਕੇ ਆਪਣੇ ਵਲੌਗਸ ਦੀ ਓਪਨਿੰਗ ਕਰਨਗੇ?
ਸੋ ਸਤਿ ਸ਼੍ਰੀ ਅਕਾਲ ਜੀ, ਤੇ ਅੱਜ ਮੈਂ ਆਪਣੇ ਪੋਤੇ ਨਾਲ PS5 ਖੇਲਣ ਜਾ ਰਹੀ ਹਾਂ।
ਕੀ ਬਾਤ ਹੈ, how sweet. So best wishes ਤੇ ਬਹੁਤ ਸਾਰੀਆਂ ਮੁਬਾਰਕਾਂ ਇਸ ਫਿਲਮ ਦੇ ਲਈ। Thank you.
Thank you.
ਸੋ ਇਹ ਸੀ ਜੀ ਮੇਰੇ ਨਾਲ ਪਿਆਰਾ ਜਿਹਾ ਚਾਈਲਡ ਆਰਟਿਸਟ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਤੇ ਕੌਨਫੀਡੈਂਸ ਲੈਵਲ ਦੇਖੇ ਤੇ ਵਾਕਈ ਦੇ ਵਿੱਚ ਅਸੀਂ ਖੁਦ ਵੀ ਇਨਸਪਾਇਰ ਹੁੰਦੇ ਹਾਂ ਕਿ ਅਗਰ ਕੰਮ ਹੋਵੇ ਤਾਂ ਇਸ ਤਰ੍ਹਾਂ ਦਾ ਹੋਵੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ। ਅੱਜ ਸੀਨੀਅਰ ਆਰਟਿਸਟਾਂ ਨੇ ਤਾਂ ਦਿਲ ਜਿੱਤਿਆ ਹੀ ਜਿੱਤਿਆ, ਪਰ ਚਾਈਲਡ ਆਰਟਿਸਟ ਵੀ ਫਿਲਮ ਦੇ ਵਿੱਚ ਓਨੇ ਹੀ ਸੀਗੇ। ਸੋ ਮੇਰੇ ਨਾਲ, ਕਿਆ ਨਾਮ ਹੈ ਤੁਹਾਡਾ?
ਐਮਰੀਨ ਕੌਰ।
ਐਮਰੀਨ ਕੌਰ ਮੇਰੇ ਨਾਲ ਨੇ। ਸੋ ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ। ਇਹਨਾਂ ਦਾ ਬਹੁਤ ਪਿਆਰਾ ਜਿਹਾ ਕੈਰੈਕਟਰ ਸੀਗਾ Ni Main Sass Kuttni ਦੇ ਵਿੱਚ। So Amreen, how was your experience?
So beautiful.
Okay, so ਜਦੋਂ ਪ੍ਰੈਸ ਕਾਨਫਰੰਸ ਹੋਈ ਸੀ, ਉਦੋਂ ਤੁਸੀਂ ਕਿਹਾ ਸੀਗਾ ਕਿ 2 ਲੱਖ ਵਿਊਜ਼ ਆਉਣਗੇ, ਹੈ ਨਾ, ਮੇਰੇ ਟ੍ਰੇਲਰ ਨੂੰ। ਸੋ ਕੀ ਲੱਗਦਾ, ਅੱਜ ਫਿਲਮ ਰਿਲੀਜ਼ ਹੋ ਗਈ ਹੈ, ਕਿੰਨੇ ਵਿਊਜ਼ ਆਉਣਗੇ?
5 ਮਿਲੀਅਨ।
ਓਹ ਮਾਈ ਗॉड, ਇਹ ਮਿਲੀਅਨ ਵਾਲਾ ਕਿੰਨੇ ਸ਼ਬਦ ਸਿਖਾਤਾ ਹੁਣ, ਕਿਉਂਕਿ ਪਹਿਲਾਂ ਤਾਂ ਲੱਖ ਤੱਕ ਸੀਗੇ ਤੁਸੀਂ।
ਹੁਣ ਮੈਂ ਬਦਲ ਗਈ ਨਾ, ਮੈਂ ਟ੍ਰੇਲਰ ਨੂੰ 1 ਲੱਖ ਦਿੱਤਾ ਸੀ, ਬਟ ਮੂਵੀ ਨੂੰ 5 ਮਿਲੀਅਨ।
ਓਕੇ, ਸੋ ਆਪਣੇ ਕੈਰੈਕਟਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਦੋਂ ਤੁਹਾਨੂੰ ਸਕ੍ਰਿਪਟਿੰਗ ਸਿਖਾ ਰਹੇ ਸੀ, ਜਦੋਂ ਤੁਹਾਨੂੰ ਦੱਸ ਰਹੇ ਸੀਗੇ ਕਿ ਤੁਸੀਂ ਇਸ ਤਰ੍ਹਾਂ ਦਾ ਕਿਰਦਾਰ ਪਲੇ ਕਰਨਾ ਹੈ, ਇਹ ਤੁਹਾਡਾ ਕੈਰੈਕਟਰ ਹੈ, ਇਸ ਤਰ੍ਹਾਂ ਤੁਸੀਂ ਐਕਟ ਕਰਨਾ ਹੈ, ਸੋ ਉਦੋਂ ਸਮਝ ਆ ਰਹੀ ਸੀ ਕਿ ਈਜ਼ੀਲੀ ਹੋ ਗਿਆ ਸੀ? ਕੁਝ ਔਖਾ ਲੱਗਾ ਸੀਗਾ ਔਨ ਸੈਟ?
ਕਦੇ ਵੀ ਨਹੀਂ।
ਕਦੇ ਵੀ ਨਹੀਂ। ਸੋ ਪਹਿਲਾਂ ਕੁਝ ਕੀਤਾ ਹੋਇਆ ਇਸ ਫਿਲਮ ਤੋਂ ਪਹਿਲਾਂ?
ਨਹੀਂ, ਫਸਟ ਮੂਵੀ।
ਫਸਟ ਫਿਲਮ ਸੀਗੀ। ਨੈਕਸਟ ਕੀ ਕੁਝ ਕਰੋਗੇ ਹੁਣ? ਕਿੱਥੇ ਕਿੱਥੇ ਅਸੀਂ ਦੇਖਾਂਗੇ ਤੁਹਾਨੂੰ?
ਗੁਰਨਾਮ ਸਰ ਦੀ ਮੂਵੀ 'ਚ।
ਰੋਜ਼ ਰੋਜ਼ੀ ਤੇ ਗੁਲਾਬ, ਕੀ ਬਾਤ ਹੈ! ਕੀ ਕੈਰੈਕਟਰ ਤੁਹਾਡਾ ਉਸ ਫਿਲਮ ਦੇ ਵਿੱਚ?
ਉਹ ਮੂਵੀ 'ਚ ਨਹੀਂ ਆਣਾ, ਬਟ ਉਹ ਉਹਦੇ ਵਿੱਚ ਆਈ ਨਹੀਂ, ਪਰ ਉਹ ਫੈਨ ਆ।
ਤੁਸੀਂ ਫੈਨ ਹੋ ਉਹਨਾਂ ਦੇ, ਗੁਰਨਾਮ ਭੁੱਲਰ ਦੇ। ਕੀ ਕੀ ਵਧੀਆ ਲੱਗਦਾ ਤੁਹਾਨੂੰ ਗੁਰਨਾਮ ਭੁੱਲਰ ਦਾ? ਕਿਉਂਕਿ ਗੁਰਨਾਮ ਭੁੱਲਰ ਬਹੁਤ ਅੱਛਾ ਗਾਉਂਦੇ ਆ, he is very smart. ਤੁਹਾਨੂੰ ਕੀ ਪਰਸਨਲੀ ਪਸੰਦ ਹੈ?
ਮੈਨੂੰ ਉਹਨਾਂ ਦੇ ਸੌਂਗਸ।
ਕਿਹੜੇ Song ਤੋਂ ਤੁਸੀਂ ਇਨਸਪਾਇਰ ਹੋਏ ਹੋ ਔਰ ਕਿਹੜਾ Song Gurnam Bhullar ਦਾ ਜ਼ਿਆਦਾ ਸੁਣਦੇ ਹੋ?
ਰੋਜ਼ ਰੋਜ਼ੀ ਤੇ ਗੁਲਾਬ ਸਭ ਤੋਂ ਜ਼ਿਆਦਾ ਫੇਵਰੇਟ।
ਗੱਭਰੂ ਗੁਲਾਬ ਵਰਗਾ। ਰੀਲਸ ਬਣਾਈਆਂ ਉਸ ਗਾਣੇ ਤੇ?
ਗੁਰਨਾਮ ਤੱਕ ਪਹੁੰਚੀਆਂ? ਗੁਰਨਾਮ ਭੁੱਲਰ ਨੇ ਉਸ ਤੇ ਲਾਈਕ ਕੀਤਾ?
ਉਹ ਤੇ ਸ਼ੇਅਰ ਹੀ ਕਰ ਦਿੰਦੇ ਆ।
ਸ਼ੇਅਰ ਕੀਤੀ ਸੀਗੀ ਤੁਹਾਡੀ ਰੀਲ? ਕਿਵੇਂ ਦਾ ਲੱਗਦਾ ਫਿਰ ਜਿਨ੍ਹਾਂ ਦੇ ਤੁਸੀਂ ਫੈਨ ਹੋ, ਤੁਹਾਡੀਆਂ ਰੀਲਸ ਸ਼ੇਅਰ ਕਰਨ ਦਾ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ।
ਓਕੇ, ਹੋਰ ਕੁਝ ਕਹਿਣਾ ਚਾਹੁੰਦੇ ਹੋ ਕਿ ਕੁਝ ਖਾਸ ਅੱਗੇ ਹੋਰ ਲੈ ਕੇ ਆ ਰਹੇ ਹੋ?
ਫਸਟ।
ਹਜੇ ਸਿਰਫ ਗੁਰਨਾਮ ਭੁੱਲਰ ਦੇ ਗਾਣੇ 'ਚ, ਰਾਈਟ? ਓਕੇ, ਸੋ ਮੈਨੂੰ ਦੱਸੋ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਸਟ।
ਓਕੇ, ਸੋ ਟੀਚਰਸ ਨੂੰ ਪਤਾ ਤੁਸੀਂ ਫਿਲਮ ਕੀਤੀ ਹੈ? ਬੱਚਿਆਂ ਨੂੰ ਪਤਾ, ਤੁਹਾਡੇ ਫਰੈਂਡਸ ਨੂੰ ਪਤਾ ਹੈ? ਉਹਨਾਂ ਦਾ ਕੀ ਰਿਸਪੌਂਸ ਹੈ, ਉਹਨਾਂ ਦਾ ਕੀ ਰਿਐਕਸ਼ਨ ਸੀਗਾ?
ਮੇਰਾ ਇੱਕ ਕਬੀਰ ਫਰੈਂਡ ਆ, ਉਹ ਰੋਜ਼ ਪੁੱਛਦਾ ਰਹਿੰਦਾ ਕਿ ਤੇਰੀ ਮੂਵੀ ਕਦੋਂ ਆਣੀ, ਤੇਰੀ ਮੂਵੀ ਕਦੋਂ ਆਣੀ।
ਉਹਨਾਂ ਨੂੰ ਹੁਣ ਕਹਿ ਦੇਣਾ ਕਿ ਆ ਕੇ ਦੇਖ ਲਿਓ, ਰਿਲੀਜ਼ ਹੋ ਗਈ। ਸੋ ਹੋਰ ਫਰੈਂਡਸ ਵੀ ਤੁਹਾਡੇ ਫੈਨਸ ਹੋਣਗੇ? actor ਹੋ ਤੁਸੀਂ, ਰਾਈਟ? ਸੋ ਕਿਦਾਂ ਦਾ ਫੀਲ ਹੁੰਦਾ ਹੈ, ਬਾਕੀ ਬੱਚੇ ਵੀ ਤੁਹਾਡੇ ਨਾਲ ਪੜ੍ਹਦੇ ਹੈ, ਉਹ ਸਿਰਫ ਸਟੂਡੈਂਟਸ ਹੈ ਔਰ ਤੁਸੀਂ ਇੱਕ actor ਵੀ ਹੋ ਨਾਲ, ਸੋ ਕਿੰਨਾ ਕੁ ਸਪੈਸ਼ਲ ਫੀਲ ਹੁੰਦਾ ਹੈ?
ਬਹੁਤ ਵਧੀਆ।
ਬਹੁਤ ਵਧੀਆ ਲੱਗਦਾ ਹੈ। ਸੋ ਕੁਝ
ਜਦੋਂ ਮੈਂ ਕਲਾਸ ਐਂਟਰ ਕਰਦੀ ਹਾਂ, ਸਾਰੇ ਬੱਚੇ ਮੇਰੇ ਵੱਲ ਦੇਖਣ ਲੱਗ ਜਾਂਦੇ ਆ।
ਕੀ ਬਾਤ ਹੈ, ਫਿਰ ਕਿਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ।
ਸਟਾਰ ਵਾਲੀ ਫੀਲਿੰਗ ਆਉਂਦੀ ਹੈ? ਕੀ ਬਾਤ ਹੈ, how sweet. ਸੋ ਇਹ ਬੱਚੀ ਨੇ ਬਹੁਤ ਸੋਹਣਾ ਕਿਰਦਾਰ ਪਲੇ ਕੀਤਾ ਹੈ ਅੱਜ Ni Main Sass Kuttni ਫਿਲਮ ਦੇ ਵਿੱਚ, ਤੁਸੀਂ ਜ਼ਰੂਰ ਦੇਖਣ ਜਾਣੀ ਹੈ ਔਰ ਇਹ ਗੁਰਨਾਮ ਭੁੱਲਰ ਦੇ ਫੈਨ ਨੇ। ਇਹ ਵੀਡੀਓ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਤੱਕ ਪਹੁੰਚ ਜੇ, ਠੀਕ ਹੈ? ਓਕੇ, ਕਹਿਣਾ ਗੁਰਨਾਮ ਭੁੱਲਰ ਨੂੰ ਕੁਝ।
ਕਿ ਮੈਨੂੰ ਕੋਈ ਮੂਵੀ 'ਚ ਲਿਓ।
ਸੋ ਗੁਰਨਾਮ ਭੁੱਲਰ ਤੱਕ ਇਹ ਵੀਡੀਓ ਕੋਸ਼ਿਸ਼ ਕਰਾਂਗੇ ਕਿ ਪਹੁੰਚੇ ਤੇ ਗੁਰਨਾਮ ਬਈ ਇਹਨਾਂ ਨੂੰ ਆਪਣੀ ਫਿਲਮ ਦੇ ਵਿੱਚ ਲੈ ਲਿਓ, ਤੁਹਾਡੇ ਫੈਨ ਨੇ। ਤੇ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ Manpreet Khullar, Dainik Savera TV. Thank you. So ਇੱਕ ਹੋਰ ਚਾਈਲਡ ਆਰਟਿਸਟ ਦਿਲਨੂਰ ਮੇਰੇ ਨਾਲ ਹੈਗੇ ਨੇ, ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ ਅੱਜ ਫਿਲਮ Ni Main Sass Kuttni 2 ਦੇ ਵਿੱਚ। ਇਸ ਤੋਂ ਪਹਿਲਾਂ ਵੀ ਦਿਲਨੂਰ ਨੇ ਬਹੁਤ ਸਾਰਾ ਕੰਮ ਕੀਤਾ industry ਦੇ ਵਿੱਚ। ਦਿਲਨੂਰ, ਆ ਜਾਓ ਤੁਸੀਂ, ਬਹੁਤ ਬਹੁਤ ਸਵਾਗਤ ਹੈ and best wishes film ਦੇ ਲਈ।
Thank you, thank you, thank you so much.
So Dilnoor, ਇਹ ਕੌਨਫੀਡੈਂਸ ਵੱਡੀ ਸਕਰੀਨ ਦੇ ਲਈ ਕਿਸ ਤਰ੍ਹਾਂ ਹੁੰਦਾ?
Like <laughs> Waheguru ਦੀ ਮਿਹਰ ਆ, it's nothing about me or someone. ਮੈਂ ਕਿਸੇ ਨੂੰ ਕ੍ਰੈਡਿਟ ਨਹੀਂ ਦੇ ਸਕਦੀ, ਬਟ ਇਵਨ ਇਹ ਥੋੜਾ ਮੇਰਾ ਜੈਨੇਟਿਕਲੀ ਵੀ ਇੱਦਾਂ ਦਾ ਹੈਗਾ।
ਓਕੇ,
ਹਾਂ, ਸੋ ਕੌਨਫੀਡੈਂਸ ਆਪੇ ਆ ਜਾਂਦਾ ਜਦੋਂ you know we can, ਮਤਲਬ ਮੈਂ ਉਸ ਮਾਹੌਲ ਦੇ ਵਿੱਚ, ਇੱਕ ਮਾਹੌਲ ਨਾਲ ਬਹੁਤ ਫਰਕ ਪੈਂਦਾ। ਤੇ ਜਦੋਂ ਮੈਂ ਦੇਖਦੀ ਹਾਂ ਸਾਰੇ ਮੇਰੇ ਆਲੇ ਦੁਆਲੇ ਬੰਦੇ ਸਾਰੇ ਕੌਨਫੀਡੈਂਟ ਹੈ ਇਸ ਫਿਲਮ ਦੇ ਵਿੱਚ, ਤੁਸੀਂ ਦੇਖ ਸਕਦੇ ਹੋ all of them are stars, so ਮੈਨੂੰ ਉਹਨਾਂ ਤੋਂ ਹੀ ਕੌਨਫੀਡੈਂਟ ਅਡੈਪਟ ਕੀਤਾ ਮੈਂ ਬਹੁਤ।
ਸੋ ਤੁਸੀਂ ਇਮੋਸ਼ਨਲ ਬਹੁਤ ਹੋ, ਕਿਉਂਕਿ ਅਸੀਂ ਪ੍ਰੈਸ ਕਾਨਫਰੰਸ ਤੇ ਵੀ ਦੇਖਿਆ ਸੀ, ਰਾਈਟ?
ਹਾਂ,
ਤੁਸੀਂ ਇਮੋਸ਼ਨਲ ਹੋ ਗਏ ਹੈ ਨਾ, ਰੋਣ ਲੱਗ ਗਏ ਸੀਗੇ। ਸੋ ਕਿਰਦਾਰ ਨੂੰ ਯਾਦ ਕਰਕੇ ਜਾਂ ਕੋਈ ਵੀ ਮੈਂ ਅੱਜ ਸਟਾਰਸ ਦੇ ਵਿੱਚ ਬੈਠੀ ਹਾਂ, ਵੀ ਮੈਂ ਇਸ ਹੈ ਨਾ, ਇਸ ਲਈ ਮੈਂ ਏਬਲ you know capable ਹਾਂ ਕਿ ਮੈਂ ਇਸ ਟਾਈਮ ਦੇਖਣਾ ਸੀਗਾ, ਮੈਂ ਟਾਈਮ ਦੇ ਲਈ ਹੈ ਨਾ ਬਣੀ ਹੋਈ ਹਾਂ।
ਯਾ ਉਹੀ ਗੱਲ ਹੈ, ਮੈਂ ਸਾਰਿਆਂ ਨੂੰ ਉਹੀ ਦੱਸ ਰਹੀ ਸੀ ਕਿ ਇੱਕ ਗੱਲ ਸੀਗੀ ਕਿ ਮੈਂ ਸਾਰਿਆਂ ਦੇ ਵਿੱਚ ਬੈਠੀ ਸੀ, ਸੋ ਮੈਨੂੰ ਇਹ ਲੱਗਿਆ ਕਿ ਮੈਂ ਕਦੇ ਸੋਚਿਆ ਵੀ ਨਹੀਂ ਸੀ, ਟੂ ਬੀ ਵੈਰੀ ਓਨੈਸਟ, ਸੋ ਮੈਂ ਕਦੇ ਸੋਚਿਆ ਨਹੀਂ ਸੀ ਮੈਂ ਇੰਨੇ ਵੱਡੇ ਵੱਡੇ ਸਟਾਰਸ ਦੇ ਵਿੱਚ ਬੈਠੂੰਗੀ। ਸੋ ਉਹ ਥੋੜ੍ਹੀ ਚੀਜ਼ ਮੈਨੂੰ ਥੋੜ੍ਹਾ ਇਮੋਸ਼ਨਲ, ਮੈਂ ਬਹੁਤ ਘੱਟ ਹੁੰਦੀ ਹਾਂ, ਐਂਡ ਉੱਦਣ ਜਦੋਂ ਮੈਂ ਹੋਈ ਉੱਦਣ ਮੈਨੂੰ ਫੀਲ ਹੋਇਆ, ਮਤਲਬ ਸੱਚੀ ਵਾਲਾ ਕਿ ਇਮੋਸ਼ਨਲ ਦਾ ਮਤਲਬ ਕੀ ਹੁੰਦਾ, ਉੱਦਣ ਮੈਨੂੰ ਫੀਲ ਹੋਇਆ।
ਸੋ ਇਹ ਫੀਲਿੰਗਸ ਜਿਹੜੀਆਂ ਨੇ ਕਿਸ ਤਰ੍ਹਾਂ ਸ਼ੇਅਰ ਕਰਦੇ ਹੋ ਤੁਸੀਂ ਆਪਣੇ ਪੇਰੈਂਟਸ ਦੇ ਨਾਲ ਔਰ ਇਹਨਾਂ ਨੂੰ ਇਹ ਜਜ਼ਬਾਤਾਂ ਨੂੰ ਕਿੱਦਾਂ ਤੁਹਾਨੂੰ ਪਤਾ ਲੱਗਦਾ ਹੈ ਕਿ ਇਹ ਚੀਜ਼ਾਂ ਜਿਹੜੀਆਂ ਮੈਨੂੰ ਕਿਹੜੀਆਂ ਕੈਮਰੇ ਦੇ ਸਾਹਮਣੇ ਲੈ ਕੇ ਆਉਣੀਆਂ ਨੇ, ਕਿਹੜੀਆਂ ਮੈਨੂੰ ਕੰਟਰੋਲ ਕਰਕੇ ਰੱਖਣੀਆਂ ਨੇ? ਕਿਉਂਕਿ ਦੇਖੋ, ਇਮੋਸ਼ਨਸ ਤਾਂ ਕਿਸੇ ਤੋਂ ਲੁਕਦੇ ਨਹੀਂ, ਰਾਈਟ? ਇਹ ਤਾਂ ਆਉਂਦੇ ਨੇ, ਬਟ ਸਟਿਲ ਜਿਹੜੀ ਇੱਕ ਹੁੰਦਾ ਨਾ ਕਿ ਫੇਮ ਬਹੁਤ ਘੱਟ ਲੋਕਾਂ ਨੂੰ ਹਜ਼ਮ ਹੁੰਦਾ ਹੈ ਨਾ, ਬਹੁਤ ਘੱਟ ਲੋਕ ਜਿਹੜੇ ਨੇ ਇਸ ਚੀਜ਼ ਨੂੰ ਅਡਾਪਟ ਕਰ ਪਾਉਂਦੇ ਨੇ। ਸੋ ਤੁਸੀਂ ਕਿੱਦਾਂ ਕਹਿੰਦੇ ਹੋ ਇਸ ਚੀਜ਼ ਨੂੰ? ਬੜੀ ਛੋਟੀ ਉਮਰ ਦੇ ਵਿੱਚ ਤੁਹਾਨੂੰ ਪਿਆਰ ਮਿਲ ਰਿਹਾ ਲੋਕਾਂ the.
Yeah, actually I was 2.5 years old ਜਦੋਂ ਮੈਂ ਸਟਾਰਟ ਕੀਤਾ ਇਸ industry ਦੇ ਵਿੱਚ, and I have got so many experiences according to my age. ਤੇ ਮੈਨੂੰ ਇਹ ਲੱਗਦਾ ਹੈ ਕਿ ਜ਼ਰੂਰੀ ਨਹੀਂ ਹੈ ਤੁਹਾਨੂੰ ਫੇਮ ਆ ਗਿਆ ਜਾਂ ਵਟਐਵਰ it is, ਤਾਂ ਜ਼ਰੂਰੀ ਨਹੀਂ ਹੈ ਕਿ ਤੁਹਾਡੇ 'ਚ ਐਟੀਟਿਊਡ ਝਲਕਣਾ ਚਾਹੀਦਾ ਤਾਂ ਹੀ ਤੁਸੀਂ ਹੀਰੋ ਹੋ, ਤਾਂ ਹੀ ਤੁਸੀਂ ਹੀਰੋਇਨ ਹੋ ਜਾਂ ਤਾਂ ਹੀ ਤੁਸੀਂ ਸਟਾਰ ਹੋ, whatever. But I think humble ਰਹਿਣਾ is better ਕੀ ਸਭ ਤੋਂ ਬੈਸਟ ਹੈ ਕਿ ਤੁਸੀਂ ਹੰਬਲ ਰਹੋ, ਹੈ ਨਾ? ਉਸ ਹਿਸਾਬ ਨਾਲ ਤੁਹਾਨੂੰ ਅੱਗੇ ਕੰਮ ਮਿਲਦਾ। ਤੁਸੀਂ ਇੱਕ ਫਿਲਮ 'ਚ ਐਟੀਟਿਊਡ ਦਿਖਾ ਲਓਗੇ, ਦੋ 'ਚ ਦਿਖਾ ਲਓਗੇ, ਲੋਕਾਂ ਨੂੰ ਤੁਹਾਡੀਆਂ ਫਿਲਮਾਂ ਪਸੰਦ ਆਉਣਗੀਆਂ, ਆਡੀਅੰਸ ਨੂੰ, ਬਟ
ਕੀ ਲੱਗਦਾ ਕਿ ਕਿਸ ਤਰ੍ਹਾਂ ਇਹ ਕੰਟੀਨਿਊਟੀ ਬਰਕਰਾਰ ਰਹਿ ਸਕਦੀ? ਤੁਹਾਡੀ ਗੱਲ ਦੇ ਵਿੱਚੋਂ ਹੀ ਮੇਰਾ ਸਵਾਲ ਹੈ ਅਗਲਾ।
ਹਾਂ, ਐਕਚੁਅਲੀ ਇਹ ਕੰਟੀਨਿਊਟੀ ਬਰਕਰਾਰ ਤਾਂ ਆਪਾਂ ਇਹ ਕਹਿ ਸਕਦੇ ਕਿ ਵਾਹਿਗੁਰੂ ਦੀ ਮਿਹਰ ਹੈ। ਉਹਨਾਂ ਨੇ ਮੈਨੂੰ ਇਹ ਬਿਹੇਵੀਅਰ ਦਿੱਤਾ, ਉਹਨਾਂ ਨੇ ਮੈਨੂੰ ਇਹ ਸਟਾਰਡਮ ਦਿੱਤੀ, ਉਹਨਾਂ ਨੇ ਜੋ ਵੀ ਇਹ ਫੇਮ ਦਿੱਤਾ ਆ, ਇਸ ਮੁਕਾਮ 'ਤੇ ਮੈਂ ਖੜ੍ਹੀ ਹਾਂ ਤਾਂ ਉਹਨਾਂ ਦਾ ਹੀ ਬਦੌਲਤ ਹੈ ਸਾਰਾ ਕੁਛ। ਸੋ ਮੈਂ ਕੁਛ ਨਹੀਂ ਕਰ ਸਕਦੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ, ਮੈਂ ਕੁਛ ਵੀ ਨਹੀਂ ਕਰ ਸਕਦੀ। ਜੇ ਉਹਨਾਂ ਦੀ ਜੇ ਮਰਜ਼ੀ ਨਹੀਂ ਹੋਊਗੀ ਤਾਂ I don't know. ਮੈਂ ਸੱਚੀ ਇਹ ਪ੍ਰੇ ਕਰਦੀ ਹੁੰਦੀ ਹਾਂ ਹਮੇਸ਼ਾ ਕਿ ਕਦੇ ਮੇਰੇ 'ਚ ਹੰਕਾਰ ਜਾਂ ਆਪਾਂ ਕਹਿ ਸਕਦੇ ਕਿ ਫੇਮ ਦਾ ਜਿਹੜਾ ਸਰੂਰ ਚੜ੍ਹ ਮਤਲਬ ਨਾ ਆਵੇ।
ਵੈਸੇ ਕੀ ਬਣਨਾ ਚਾਹੁੰਦੇ ਸੀਗੇ ਤੁਸੀਂ?
ਵੈਸੇ ਤਾਂ ਐਕਚੁਅਲੀ ਜਦੋਂ ਦੀ ਮੈਂ ਇਸ industry 'ਚ ਆ, ਮੈਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਿਆ, because ਮੈਂ ਜਿੱਦਾਂ ਹੀ like I was 2.5 years the, 2.5 ਬੱਚੇ ਨੂੰ ਕੀ ਪਤਾ ਹੁੰਦਾ ਕਿ ਮੈਂ ਕੀ ਕਰਨਾ ਅੱਗੇ ਜਾ ਕੇ ਜਾਂ ਫਿਊਚਰ ਦੇ ਵਿੱਚ ਕੀ ਕਰਨਾ। ਸੋ ਜਿੱਦਣ ਮੈਂ ਫਸਟ ਮੇਰੀ ਫਿਲਮ ਕੀਤੀ ਤਾਂ ਉਸ ਤੋਂ ਬਾਅਦ ਮੈਨੂੰ ਹੋ ਗਿਆ ਬਸ ਇਹੀ ਕਰਨਾ। ਜਦ ਕਿ ਉਦੋਂ ਚੱਲ ਬੱਚਿਆਂ ਵਾਂਗੂ ਆਪਾਂ ਲੈ ਲੈਂਦੇ ਸੀ ਤੇ ਚਲੋ ਇਹੀ ਕਰਨਾ, ਇਹੀ ਕਰਨਾ। <laughs> ਤਾਂ ਹੁਣ ਮੈਂ ਸੀਰੀਅਸ ਹਾਂ ਤੇ ਵੈਸੇ ਮੈਂ ਸੋਚ ਰਹੀ ਹਾਂ ਮੈਂ ਮੈਡੀਕਲ ਕਰਾਂ, ਬਟ ਬਾਕੀ ਜੋ ਉਹਦੀ ਮਿਹਰ।
ਕਿਹੜੀ ਕਲਾਸ 'ਚ ਪੜ੍ਹਦੇ?
8th।
ਓ ਮਾਈ ਗॉड, 8th ਚੱਲੇ, ਸੋ ਮੈਚੁਰ। ਕਿੰਨੀਆਂ ਤੁਸੀਂ ਅੱਛੀਆਂ ਗੱਲਾਂ ਕਰਦੇ ਹੋ ਨਾ, ਸਿਆਣੇ ਹੋ ਗਏ ਹੈ ਨਾ, ਟਾਈਮ ਨੇ ਬਣਾਤਾ ਸਿਆਣੇ, ਰਾਈਟ? ਸੋ ਇਸ ਫਿਲਮ ਦੇ ਬਾਰੇ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੂੰਗੀ ਜਿਹੜਾ ਹਰ ਇੱਕ ਆਰਟਿਸਟ ਕਹਿੰਦਾ ਹੈ, ਹਰ ਇੱਕ ਡਾਇਰੈਕਟਰ, ਹਰ ਇੱਕ ਟੀਮ ਕਹਿੰਦੀ ਹੈ ਕਿ ਅਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਐਂਡ ਇਹ 'ਚ ਕੋਈ ਬਣਾਵਟ ਵਾਲੀ ਗੱਲ ਨਹੀਂ ਹੈ। ਅਸੀਂ ਬਹੁਤ ਮਿਹਨਤ ਕੀਤੀ ਐਂਡ ਹਾਰਡ ਵਰਕ ਦਾ ਜਿਹੜਾ ਸਾਡਾ ਰਿਜ਼ਲਟ ਆਇਆ ਬੈਸਟ ਹੈ। ਤੇ ਤੁਸੀਂ ਬਾਕੀ ਮੈਂ ਜ਼ਿਆਦਾ ਨਹੀਂ ਦੱਸੂੰਗੀ, ਸਟੋਰੀ ਰਿਵੀਲ ਮੈਂ ਕਰ ਨਹੀਂ ਸਕਦੀ, ਤੇ ਤੁਸੀਂ ਜਾਓ 7 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਤੇ ਦੇਖ ਕੇ ਆਓ Ni Main Sass Kuttni 2।
Thank you Dilnoor, God bless you and ਬਹੁਤ ਸਾਰੀਆਂ ਬੈਸਟ ਵਿਸ਼ੇਸ। ਸੋ ਇਹ ਸੀ ਜੀ ਮੇਰੇ ਨਾਲ ਪਿਆਰੀ ਜੀ ਚਾਈਲਡ ਆਰਟਿਸਟ ਦਿਲਨੂਰ, ਜਿਹਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਫਿਲਮ ਤੁਸੀਂ ਵੀ ਜ਼ਰੂਰ ਦੇਖਣ ਜਾਣਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।